ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਲਾਈਵ ਹੋਏ ਹਾਂ ਜੀ ਨਰੋਟ ਜੈਮਲ ਸਿੰਘ ਤੋਂ। ਦੱਸ ਦਈਏ ਕਿ ਪੰਚਾਇਤ ਦੀਆਂ ਚੋਣਾਂ ਨੇ ਔਰ ਅੱਜ ਜੋ ਹੈ ਸੱਤ ਤਰੀਕ, ਸੌਰੀ, ਚਾਰ ਤਰੀਕ ਜੋ ਕਿ ਲਾਸਟ ਤਰੀਕ ਹੈ ਅੱਜ ਨਾਮਜ਼ਦਗੀ ਦੀ, ਔਰ ਬਹੁਤ ਸਾਰੇ ਸਰਪੰਚ ਪੰਚ ਇਲਾਕੇ ਦੇ ਜੋ ਨੇ ਨਰੋਟ ਜੈਮਲ ਸਿੰਘ ਵਿਖੇ ਪਹੁੰਚੇ ਨੇ, ਕਿਉਂਕਿ ਇੱਥੇ ਇੱਕ ਜੋ ਆਰਓ ਦਫ਼ਤਰ ਹੈ ਜਿੱਥੇ ਕਿ ਅੱਜ ਐਪਲੀਕੇਸ਼ਨਾਂ ਲੱਗਣੀਆਂ ਨੇ। ਮੇਰੇ ਨਾਲ ਸੱਜਣ ਕੁਝ ਪਹੁੰਚੇ ਨੇ। ਹਾਂਜੀ ਭਾਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਭਾਈ, ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕਿਵੇਂ ਦਾ ਮਾਹੌਲ ਹੈ ਜੀ? ਇਹ ਕਿਹੜੇ ਪਿੰਡ ਤੋਂ ਆਏ ਹੋ ਆਪਾਂ?
ਕੋਲੀਆਂ ਤੋਂ ਜੀ।
ਕਿਵੇਂ ਦਾ ਮਾਹੌਲ ਹੈ ਜੀ? ਸਰਪੰਚੀ ਲੜ ਰਹੇ ਹੋ ਜਾਂ ਪੰਚੀ ਲੜ ਰਹੇ ਹੋ ਤੁਸੀਂ?
ਪੰਚੀ ਦੇ ਭਾਪੀ ਖਿਲਾੜੀ ਹੈ, ਭਰਜਾਈ ਆਪਣੀ।
ਕਿਹੜਾ ਪਿੰਡ? ਕੋਲੀਆਂ ਤੋਂ?
ਕੋਲੀਆਂ ਜੀ।
ਕਿੱਦਾਂ ਦੀ ਸਰਪੰਚ ਕਿਵੇਂ ਦਾ ਹੋਣਾ ਚਾਹੀਦਾ ਜੀ, ਜੋ ਮਾਹੌਲ ਚੱਲ ਰਿਹਾ ਹਲੇ ਸਰਕਾਰਾਂ ਦਾ?
ਹੋਣਾ ਚਾਹੀਦਾ ਪਿੰਡ ਦਾ ਵਿਕਾਸ ਕਰੇ। ਜ਼ਰੂਰੀ ਨਹੀਂ ਵੀ ਸਾਰੇ ਸਰਪੰਚ ਖੜ ਜਾਣ ਤੇ ਉਹ ਇੱਕ ਬੰਦਾ ਸਰਬਸੰਮਤੀ ਨਾਲ ਸਗੋਂ ਸਰਪੰਚ ਜਿਹੜਾ ਚੁਣਿਆ ਜਾਏ ਸੋ ਵਧੀਆ, ਜਿਹੜਾ ਕਿ ਪਿੰਡ ਦਾ ਵਿਕਾਸ ਕਰ ਸਕੇ। ਨਾਲੇ ਜੋ ਵੀ ਸਰਕਾਰ ਆਉਂਦਾ ਤਾਂ ਵੀ ਪੰਜ ਲੱਖ ਦਾਂਗੇ ਵੀ ਨਾਲੇ ਗਰਾਊਂਡ ਬਣਾਵਾਂਗੇ ਸੋ।
ਦਰਖਾਸਤਾਂ ਦਾ ਬੜਾ ਪ੍ਰੈਸ਼ਰ ਰਿਹਾ ਜੀ, ਜਿੱਦਾਂ ਚੁੱਲ੍ਹਾ ਟੈਕਸ ਨਹੀਂ ਮਿਲਿਆ ਕਈਆਂ ਨੂੰ, ਹੋਰ ਬੜੀਆਂ ਦਿੱਕਤਾਂ ਆਈਆਂ। ਤੁਹਾਨੂੰ ਕੋਈ ਸਮੱਸਿਆ ਆਈ ਇਦਾਂ ਦੀ?
ਨਹੀਂ ਸਰ, ਉੱਦਾਂ ਸਟਾਰਟਿੰਗ ਤੋਂ ਸ਼ੁਰੂ ਸ਼ੁਰੂ ਤੋਂ ਸਟਾਰਟਿੰਗ ਵੇਲੇ ਹੈ ਹੀ ਮਾੜਾ ਮੋਟਾ, ਪਰ ਬਾਕੀ ਬਾਅਦ ਠੀਕ ਹੋ ਗਿਆ ਸੀ ਸਾਰਾ ਵਧੀਆ।
ਸਰਕਾਰਾਂ ਦਾ ਕਹਿੰਦੇ ਦਬਦਬਾ ਰਹਿੰਦਾ ਚੋਣਾਂ ਦਾ, ਤੁਹਾਨੂੰ ਕਿਵੇਂ ਲੱਗ ਰਿਹਾ ਕਿ ਜਿਹੜਾ ਇਸ ਲਈ ਚੋਣਾਂ ਹੋ ਰਹੀਆਂ, ਕੀ ਮਾਹੌਲ ਹੈ, ਸਰਕਾਰਾਂ ਦਾ ਪ੍ਰੈਸ਼ਰ ਹੈਗਾ ਅਫਸਰਾਂ ਤੇ ਕਿ ਨਹੀਂ ਹੈਗਾ?
ਨਹੀਂ ਨਹੀਂ, ਠੀਕ ਹੈ ਸਰ ਉੱਦਾਂ, ਪਰ ਹੁਣ ਵਧੀਆ ਤਰੀਕੇ ਨਾਲ ਉਹਨਾਂ ਸਮਝਾਇਆ ਸਾਨੂੰ ਵੀ ਇੱਦਾਂ ਫਾਰਮ ਭਰਨਾ ਹੈ, ਸਾਰੀ ਵੋਟਰ ਲਿਸਟ ਇੱਦਾਂ ਲਾਣੀ ਆ।
ਲੱਗੀ ਦਰਖਾਸਤ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਕਰਕੇ।
ਚਲੋ ਧੰਨਵਾਦ ਜੀ। ਸੋ ਮੇਰੇ ਨਾਲ ਸੀਗੇ ਜੀ ਕੋਲੀਆਂ ਤੋਂ ਜੋ ਕਿ ਮੈਂਬਰ ਦਾ ਚੋਣ ਲੜ ਰਹੇ ਨੇ, ਔਰ ਲਗਾਤਾਰ ਤੁਹਾਡੇ ਨਾਲ ਤ- ਤਸਵੀਰ ਦਿਖਾ ਰਹੇ ਹਾਂ ਨਰੋਟ ਜੈਮਲ ਸਿੰਘ ਆਰਓ ਦਫ਼ਤਰ ਦੀ ਰਿਟਰਨਿੰਗ ਅਫਸਰ ਜੋ ਕਿ ਅੰਦਰ ਬੈਠੇ ਨੇ, ਔਰ ਲਗਾਤਾਰ ਜੋ ਦਰਖਾਸਤਾਂ ਜਿਹੀਆਂ ਲੱਗ ਰਹੀਆਂ ਨੇ। ਬਾਹਰ ਤਸਵੀਰਾਂ ਦੇਖ ਰਹੇ ਹੋ, ਲੋਕ ਜੋ ਨੇ ਆਪਣੇ ਪੂਰੇ ਡਾਕੂਮੈਂਟ ਲੈ ਕੇ ਇਸ ਵੇਲੇ ਤਿਆਰ ਨੇ ਕਿ ਅ, ਪੂਰੀ ਤਿਆਰੀ ਦੇ ਨਾਲ, ਕਿਉਂਕਿ ਜੋ ਸਮਾਂ ਹੈ ਉਹ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਦਾ, ਔਰ ਅੱਜ ਲਾਸਟ ਦਿਨ ਹੈ। ਲਾਸਟ ਦਿਨ ਯਾਨੀ ਕਿ ਅੱਜ ਤੋਂ ਬਾਅਦ ਜੋ ਐਪਲੀਕੇਸ਼ਨ ਹੈ ਉਹ ਨਹੀਂ ਲੱਗਣਗੀਆਂ ਚਾਰ ਤੋਂ ਬਾਅਦ, ਤੋਂ ਬਾਅਦ ਛਾਨਬੀਨ ਹੋਏਗੀ। ਸੋ ਮੇਰੇ ਨਾਲ ਬਜ਼ੁਰਗ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਅੰਕਲ ਜੀ, ਕੀ ਨਾਮ ਹੈ?
ਰੂਪ ਸਿੰਘ।
ਕਿਹੜਾ ਪਿੰਡ ਅੰਕਲ ਜੀ? ਜ਼ੋਰ ਦੀ ਬੋਲੋ ਥੋੜਾ ਜਿਹਾ।
ਜੋਗਰ।
ਅੱਜ ਕਿਵੇਂ ਆਏ ਹੋ ਇੱਥੇ ਕੀ?
ਦਰਖਾਸਤਾਂ ਲਾਉਣ ਵਾਸਤੇ।
ਤੁਸੀਂ ਕੀ ਖੜੇ ਹੋ, ਸਰਪੰਚ ਕੇ ਪੰਚ ਜੀ?
ਪੈਂਚ।
ਕਿਵੇਂ ਦਾ ਮਾਹੌਲ ਹੈ ਜੀ? ਅਹ ਸਰਕਾਰਾਂ ਦਾ ਕੋਈ ਪ੍ਰੈਸ਼ਰ ਲੱਗ ਰਿਹਾ ਅਫਸਰਾਂ ਤੇ ਜਾਂ ਠੀਕ ਲੱਗ ਰਿਹਾ? ਬੜਾ ਵਧੀਆ?
ਠੀਕ, ਬੜਾ ਵਧੀਆ ਲੱਗਣ ਡਿਆ।
ਵਧੀਆ ਢੰਗ ਨਾਲ ਚੱਲ ਰਿਹਾ ਜੀ ਕੰਮ?
ਬੜਾ ਵਧੀਆ।
ਕਹਿੰਦੇ ਚੁੱਲ੍ਹਾ ਟੈਕਸ 'ਚ ਬੜੀ ਦਿੱਕਤ ਆਈ ਲਾਈਨ 'ਚ, ਕੋਈ ਇਦਾਂ ਦੀ ਸਮੱਸਿਆ ਸੀਗੀ?
ਆ ਕੱਢ ਦਿੱਤੀਆਂ ਪਰਚੀਆਂ ਉਹਨਾਂ ਨੇ।
ਕੱਢਤੀਆਂ ਜੀ। ਤੇ ਅਹ ਸਰਕਾਰ ਕਿੱਦਾਂ ਦਾ ਸਰਪੰਚ ਚਾਹੁੰਦੇ ਹੋ ਹੋਣਾ ਚਾਹੀਦਾ ਪਿੰਡ ਦਾ?
ਚੰਗਾ ਮਾਹੌਲ ਹੋਣਾ ਚਾਹੀਦਾ ਪਿੰਡ ਦਾ।
ਵਿਕਾਸ ਹੋਇਆ? ਪਹਿਲਾਂ ਜਿਹੜੇ ਸਰਪੰਚ ਬਣੇ, ਵਿਕਾਸ ਹੋਇਆ ਜੀ? ਨਹੀਂ ਹੋਇਆ। ਤੁਸੀਂ ਕੀ, ਤੁਹਾਡਾ ਕੀ ਮੋਟਿਵ ਕੀ ਹੈ, ਕੀ ਕਰੋਗੇ ਆਪਣੇ ਪਿੰਡ ਲਈ?
ਕੰਮ ਕਰਾਂਗੇ ਜੋ ਵੀ ਸਰਕਾਰ ਕਰਵਾਏਗੀ।
ਕਿਵੇਂ ਦੀ ਕਮੀ ਤੁਹਾਡੇ ਪਿੰਡ ਵਿੱਚ ਤੁਹਾਨੂੰ ਲੱਗਦੀ ਹੈ ਕਿ ਇਹ ਜ਼ਰੂਰ ਦੂਰ ਹੋਣੀ ਚਾਹੀਦੀ ਹੈ?
ਸੜਕਾਂ ਬਣਾਵਾਂਗੇ, ਹੋਰ ਕ- ਕਈ ਮੜੀਆਂ ਦਾ ਬਣਾਵਾਂਗੇ ਜਾਂ ਨਿਸ਼ਾਨ।
ਸ਼ਮਸ਼ਾਨ ਘਾਟ।
ਹਾਂਜੀ ਭਾਈ, ਤੁਹਾਡਾ ਕੀ ਨਾਮ ਹੈ?
ਅੰਗਰੇਜ਼ ਸਿੰਘ ਜੀ।
ਅਹ ਕੀ ਤੁਸੀਂ ਪੰਚ ਖੜੇ ਹੋ ਕਿ ਸਰਪੰਚ ਖੜੇ ਹੋ?
ਨਹੀਂ, ਨਾ ਪੰਚ ਤੇ ਨਾ ਸਰਪੰਚ ਨਾ।
ਸਪੋਰਟ 'ਚ ਆਏ ਹੋ ਜੀ?
ਹਾਂ, ਸਪੋਰਟ ਤੇ ਆਏ।
ਅੱਛਾ, ਮੈਨੂੰ ਦੱਸੋ ਫਿਰ ਕਿਵੇਂ ਦਾ ਸਰਪੰਚ ਹੋਣਾ ਚਾਹੀਦਾ?
ਵਧੀਆ ਸਰਪੰਚ ਹੋਣਾ ਚਾਹੀਦਾ ਜਿਹੜਾ ਕੰਮਕਾਰ ਕਰੇ, ਪਿੰਡ ਦਾ ਵਿਕਾਸ ਕਰੇ।
ਕਿ ਪਿੰਡ ਕਿਹੜਾ ਸੀ ਤੁਸੀਂ?
ਜੋਗਰ।
ਉਸ ਪਿੰਡ 'ਚ ਕਿਹੜੀ ਚੀਜ਼ ਦੀ ਕਮੀ ਹੈ ਤੁਹਾਨੂੰ ਲੱਗਦਾ ਕਿ?
ਕਮੀਆਂ ਇੱਕ ਵੀ ਨਹੀਂ ਪੂਰੀ।
ਅੱਛਾ, ਇਹ ਪਹਿਲਾ ਸਰਪੰਚ ਕਾਂਗਰਸੀ ਕਿ ਬੀਜੇਪੀ ਦੇ?
ਕਾਂਗਰਸੀ।
ਕਾਂਗਰਸੀ ਸਰਪੰਚ ਸੀ।
ਹਾਂਜੀ।
ਨਹੀਂ ਹੋਇਆ ਕੰਮ ਜੀ?
ਨਹੀਂ ਜੀ ਹੋਇਆ।
ਤੇ ਹੁਣ ਖਾਸ ਕੰਮ ਕੀ ਲੱਗਦਾ ਤੁਹਾਨੂੰ ਸਭ ਤੋਂ ਪਹਿਲ ਦੇ ਆਧਾਰ ਤੇ?
ਸਾਡੇ ਤੋਂ ਪਹਿਲ ਦੇ ਆਧਾਰ ਤੇ ਕੋਈ ਮਤਲਬ ਸਾਰੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਆ, ਕੰਮ ਕੋਈ ਵੀ ਨਹੀਂ ਹੋਏਗਾ।
ਤੁਹਾਨੂੰ ਲੱਗਦਾ ਕਿ ਸਭ ਤੋਂ ਵੱਡੀ ਤੁਹਾਨੂੰ ਲੱਗਦਾ ਹੈ ਵੀ ਸਾਡੇ ਸ- ਸਭ ਤੋਂ ਵੱਡੀ ਸਮੱਸਿਆ ਸਾਡੇ ਖੇਤਰ ਦੀ ਕੀ ਹੋ ਸਕਦੀ ਹੈ?
ਸਾਡੇ ਵਾ ਵੀ ਸ਼ਮਸ਼ਾਨ ਘਾਟ ਆ ਜਿਹੜਾ, ਉਹ ਬਿਲਕੁਲ ਆਉਂ ਆ ਜਿੱਦਾਂ ਭੈਣ ਜੋ ਬਹੁਤਾ ਹੀ ਮਾੜਾ, ਜਿੱਦਾਂ ਬੇਲਾ ਚੜ੍ਹੇ ਦਾ, ਉਹ ਹੋਣਾ ਚਾਹੀਦਾ।
ਬੇਲਾ।
ਇੱਕ ਸਕੂਲ ਹੋਣਾ ਚਾਹੀਦਾ। ਉਹ ਖੇਡਾਂ ਦਾ ਸਮਾਨ ਜਿਹੜਾ ਲਿਆਂਦੇ ਦਾ ਉਹ ਬਿਲਕੁਲ ਹੀ ਉਹ ਟੁੱਟ ਵੀ ਗਿਆ ਦਾ, ਉਹ ਚਾਹੀਦਾ। ਬੱਚਿਆਂ ਦੇ ਗਰਾਊਂਡ ਚਾਹੀਦੀ ਆ, ਬੱਚਿਆਂ ਖੇਡਣ ਵਾਸਤੇ ਚਾਹੀਦੀਆਂ, ਸੜਕਾਂ ਸਭ।
ਕਿੰਨੇ ਉਮੀਦਵਾਰ ਖੜੇ ਤੁਹਾਡੇ ਪਿੰਡੋਂ?
ਦੋ।
ਦੋ ਹੈ?
ਹਾਂਜੀ।
ਔਰਤਾਂ ਕਿੰਨੀਆਂ ਉਹਦੇ ਚੋਂ?
ਉਹਦੇ ਵਿੱਚੋਂ ਦੋਨੇ ਔਰਤਾਂ ਹੀ ਆ ਜੀ।
ਸਰ, ਪੰਜਾਬ ਸਰਕਾਰ ਵੱਲੋਂ ਇਸ ਵਾਰੀ ਔਰਤਾਂ ਨੂੰ ਪੰਜਾਹ ਪਰਸੈਂਟ ਦਾ ਰਾਖਵਾਂਕਰਨ ਰੱਖਿਆ ਗਿਆ ਹੈ ਚੋਣਾਂ ਦੇ ਵਿੱਚ, ਉਹਦੇ ਬਾਰੇ ਕੀ ਕਹੋਗੇ? ਵਧੀਆ ਤੁਸੀਂ?
ਵਧੀਆ, ਠੀਕ ਹੈ ਜੀ, ਠੀਕ ਹੈ।
ਤੁਹਾਨੂੰ ਵਧੀਆ ਮੌਕਾ ਦੇਣਾ ਚਾਹੀਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਲ- ਨਹੀਂ ਨਹੀਂ, ਉਹਨੇ ਫਿਰ ਆਏ ਨਾ ਫੋਨ ਫਿਰ ਕਰਦਾ। ਸੋ ਪੰਜਾਹ ਪਰਸੈਂਟ ਰਾਖਵੀਆਂ ਸੀਟਾਂ ਜੋ ਲੇਡੀ ਲਈ ਰੱਖੀਆਂ ਗਈਆਂ ਨੇ, ਤਾਂ ਮੇਰੇ ਨਾਲ ਮੇਰੀਆਂ ਭੈਣਾਂ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਇੱਕ ਮਿੰਟ ਕਰੋ ਗੱਲ, ਆਇਓ ਤੁਸੀਂ, ਕਰਾਂਗੇ, ਕੋਸ਼ਿਸ਼ ਕਰਾਂਗੇ ਮਹਿਲਾ ਦੇ ਨਾਲ। ਹਾਂਜੀ, ਕੀ ਨਾਮ ਜੀ?
ਮੈਂ ਰਾਣੀ ਦੇਵੀ, ਪਿੰਡ ਜੋਗਰ, ਸਾਬਕਾ ਸਰਪੰਚ। ਹੋਰ ਅਸੀਂ ਇੱਥੇ ਆਏ ਆ, ਬਹੁਤ ਵਧੀਆ ਮਾਹੌਲ ਆ। ਜਿਹੜਾ ਸਰਪੰਚ ਬਣਾਉਣ ਵਾਸਤੇ ਅਸੀਂ ਜਿਹਨਾਂ ਦੀ ਸਪੋਰਟ 'ਚ ਆਏ ਆ, ਬਹੁਤ ਵਧੀਆ। ਔਰ ਅਸੀਂ ਚਾਹੁੰਦੇ ਹਾਂ ਕਿ ਪਿੰਡ ਦੇ ਵਿਕਾਸ ਹੋਣ, ਪਿੰਡ ਦਾ ਵਧੀਆ ਕੰਮ ਹੋਏ। ਹੋਰ
ਹੁਣ ਤੱਕ ਦਾ ਜੋ ਪਿਛਲਾ ਦਾਇਰਾ ਰਿਹਾ ਤੁਹਾਡੇ ਸਰਪੰਚ ਦਾ, ਕਿਵੇਂ ਦੇ ਕੰਮ ਹੋਏ?
ਵਧੀਆ ਹੋਇਆ, ਵਧੀਆ ਹੋਇਆ। ਜਿਹੜੇ ਹੁਣ ਸਾਡੇ ਤੋਂ ਪਹਿਲਾਂ ਹੀ ਉਹਨਾਂ ਨੇ ਮਾੜੇ ਕੀਤੇ, ਪਿੱਛੋਂ ਵਧੀਆ ਹੋਇਆ ਸਭ ਕੰਮ।
ਪਿੱਛੇ ਵਧੀਆ ਹੋਏ। ਕੀ ਕਮੀ ਲੱਗਦੀ ਹੈ ਪਿੰਡ ਦੀ ਤੁਹਾਨੂੰ, ਚਾ- ਤੁਸੀਂ ਸੋਚਦੇ ਹੋ ਕਿ ਉਹ ਠੀਕ ਹੋਣੀ ਚਾਹੀਦੀ ਹੈ? ਖਾਸ ਕਰੋ ਜੀ, ਕਿਹੜੀ ਚੀਜ਼ ਦੀ ਕਮੀ ਤੁਸੀਂ ਚਾਹੁੰਦੇ ਹੋ ਕਿ ਪੰਚਾਇਤ ਆਉਣ ਤੋਂ ਸਭ ਤੋਂ ਪਹਿਲਾਂ ਉਹ ਕਰੇ?
ਦੇਖੋ, ਅਸੀਂ ਸਭ ਤੋਂ ਇਹ ਚਾਹੁੰਦੇ ਹਾਂ ਕਿ ਪਿੰਡ ਦਾ ਵਿਕਾਸ ਹੋਣਾ ਚਾਹੀਦਾ। ਹੋਰ ਬਹੁਤ ਜਿਹੜੇ ਰਹਿੰਦੇ ਕੰਮ ਆ, ਉਹ ਹੋਣੇ ਚਾਹੀਦੇ ਆ। ਕੋਈ ਵੀ ਕੰਮ ਨਹੀਂ ਜਿਹੜਾ ਸਾਡੇ ਪਿੰਡ ਸਹੀ ਨਹੀਂ ਹੋਇਆ। ਗਲੀਆਂ, ਨਾਲੀਆਂ, ਲੋ- ਗਰੀਬਾਂ ਦੀ ਹਰ ਮੁਸੀਬਤਾਂ, ਅ, ਟੈਨਸ਼ਨਾਂ, ਸਾਰੇ ਕੰਮ ਹੋਣੇ ਚਾਹੀਦੇ ਆ।
ਸੋ ਇਹ ਮਹਿਲਾ ਸਨ ਜੋ ਕਿ ਅੱਜ ਚੁਣਾਵੀ ਅਖਾੜਾ ਹੈ। ਇਸ ਵੇਲੇ ਨਰੋਟ ਜੈਮਲ ਸਿੰਘ ਦੇ ਵਿੱਚ ਦਰਖਾਸਤਾਂ ਲੱਗ ਰਹੀਆਂ ਨੇ, ਬਹੁਤ ਸਾਰੀਆਂ ਮਹਿਲਾਵਾਂ ਜੋ ਨੇ ਮੌਕੇ ਤੇ ਪਹੁੰਚੀਆਂ ਨੇ। ਕੁਝ ਹੋਰ ਕੋਸ਼ਿਸ਼ ਕਰਾਂਗੇ ਜੇ ਕੋਈ ਮਹਿਲਾ ਗੱਲ ਕਰਦੀ ਹੈ ਤਾਂ। ਅ, ਲਗਾਤਾਰ ਬਣੇ ਹੋਏ ਹਾਂ ਪੰਜਾਬ ਬਾਰਡਰ ਨਿਊਜ਼ ਤੇ, ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਹਾਂਜੀ ਭਾਈ, ਕੀ ਨਾਮ ਹੈ?
ਅਸ਼ੋਕ ਕੁਮਾਰ।
ਕੀ ਕਰਨ ਆਏ ਹੋ ਅੱਜ?
ਮੈਂ ਫਾਈਲ ਜਮ੍ਹਾਂ ਕਰਾਉਣਾ ਹੈ।
ਕੀ ਸਰਪੰਚ ਹੋ ਕਿ ਪੰਚ ਹੋ?
ਪੰਚ ਜੀ।
ਪੰਚ ਹੋ। ਕਿਹੜੇ ਪਿੰਡ ਤੋਂ?
ਜਸਮਾ ਪਿੰਡ ਤੋਂ।
ਕਿੱਦਾਂ ਦਾ ਸਰਪੰਚ ਚਾਹੀਦਾ ਜੀ?
ਸਾਨੂੰ ਹੋਣਹਾਰ ਚਾਹੀਦਾ ਜਿਹੜਾ ਪਿੰਡ ਦੀ।
ਪੜ੍ਹਿਆ ਲਿਖਿਆ ਹੋਣਾ ਚਾਹੀਦਾ।
ਹਾਂਜੀ।
ਠੀਕ ਹੈ। ਕੀ ਕਿਵੇਂ ਦਾ ਪਹਿਲੇ ਦੀ ਵਿਕਾਸ ਦਰ ਕਿੱਦਾਂ ਦੀ ਆ?
ਵਧੀਆ ਪਹਿਲੇ ਵੀ।
ਕਿਹੜਾ ਪਿੰਡ ਦੱਸਿਆ ਤੁਸੀਂ?
ਜਸਮਾ।
ਜਸਮਾ। ਤੇ ਕਿਸ ਚੀਜ਼ ਦੀ ਕਮੀ ਲੱਗਦੀ ਹੈ ਮੇਨ ਤੁਹਾਨੂੰ ਕਿ ਇਸ ਵੇਲੇ ਪਿੰਡ ਦੇ ਵਿੱਚ ਜਿਹੜੀ ਚੀਜ਼ ਆ ਮੇਨ ਹੋਣੀ ਚਾਹੀਦਾ, ਕਿਹੜਾ ਵਧੀਆ ਕੰਮ ਹੈ ਕਿਹੜਾ ਸਭ ਤੋਂ ਪਹਿਲਾਂ ਪੰਚਾਇਤ ਸਭ ਤੋਂ ਪਹਿਲਾਂ ਪੰਚਾਇਤ ਨੂੰ ਆਉਂਦਾ ਹੀ ਉਹ ਕੰਮ ਕਰਨਾ ਚਾਹੀਦਾ, ਉਸ ਕੰਮ ਦਾ ਨਾਮ ਲਓ।
ਵਧੀਆ ਜਿਹੜਾ ਗਰੀਬਾਂ ਨੂੰ ਨਾਲ ਲੈ ਕੇ ਪਹਿਲੇ ਤੇ ਆਉਂਦੇ ਸਾਰ ਹੀ ਪਹਿਲੇ ਤੇ ਸਾਰਿਆਂ ਦਾ ਦੁੱਖ ਸੁੱਖ ਪੁੱਛਣਾ ਚਾਹੀਦਾ, ਹਾਲ ਚਾਲ ਪੁੱਛਣਾ ਚਾਹੀਦਾ ਸਾਰਿਆਂ ਦੀ ਕਮੀ।
ਵਿਕਾਸ ਦੀ ਗੱਲ ਕਰੀਏ ਜੀ, ਵਿਕਾਸ ਸਭ ਤੋਂ ਛੋਟੇ ਸਤਰ ਤੋਂ ਵਿਕਾਸ ਪੰਚਾਇਤ ਤੋਂ ਸ਼ੁਰੂ ਹੁੰਦਾ।
ਵਿਕਾਸ ਦੀ-
ਕੀ ਚਾਹੁੰਦੇ ਹੋ ਪਿੰਡ ਦੇ ਵਿੱਚ ਕੀ ਵਧੀਆ ਬਣਨਾ ਚਾਹੀਦਾ ਸਭ ਤੋਂ ਪਹਿਲਾਂ?
ਸ਼ਮਸ਼ਾਨ ਘਾਟ ਵਧੀਆ ਬਣਨਾ ਚਾਹੀਦਾ, ਸੜਕਾਂ ਵਧੀਆ ਹੋਣੀ ਚਾਹੀਦੀਆਂ, ਬੱਚਿਆਂ ਨੂੰ ਕੋਈ ਰੋਜ਼ਗਾਰ ਮਿਲਣਾ ਚਾਹੀਦਾ, ਉਹਨਾਂ ਬਾਰੇ ਕੋਈ ਸੂਝ ਬੂਝ ਪਾਉਣੀ ਚਾਹੀਦੀ ਹੈ ਬੱਚਿਆਂ ਦੇ ਮਨ ਦੇ ਵਿੱਚ।
ਨਾਮ ਹੈ ਜੀ?
ਰਸਪਾਲ ਰਾਜ ਜੀ।
ਕਿਹੜਾ ਪਿੰਡ ਭਾਜੀ?
ਪਿੰਡ ਜਸਮਾ ਜੀ।
ਜਸਮਾ। ਕੀ ਖੜੇ ਹੋ?
ਪੰਚ ਜੀ।
ਪੰਚ ਖੜੇ ਹੋ। ਯਾਰ ਸਰਪੰਚ ਕੋਈ ਲੱਭਣ ਨਹੀਂ ਰਿਹਾ, ਸਾਰੇ ਪੰਚ ਹੀ ਖੜੇ ਆ, ਪਰ
ਸਰਪੰਚ ਸਾਹਿਬ ਹੈਗੇ ਜੀ ਸਾਡੇ, ਹੈਗੇ ਹੈਗੇ ਸਰਪੰਚ ਸਾਹਿਬ ਜੀ।
ਸਰਪੰਚ ਸਾਹਿਬ ਨੂੰ ਮਾਰੋ ਬਾਜ। ਅੱਛਾ, ਤੁਸੀਂ ਦੱਸੋ ਕਿ ਕਿਵੇਂ ਦਾ ਵਿਕਾਸ ਕੀ ਚਾਹੁੰਦੇ ਹੋ ਇਲਾਕੇ ਦੇ ਵਿੱਚ?
ਦੇਖੋ ਜੀ, ਸਾਡੇ ਪਿੰਡ ਵਿੱਚ ਮ- ਬੱਚਿਆਂ ਵਾਸਤੇ ਗਰਾਊਂਡ ਖੇਡਣ ਲੈਵਲ ਤੇ ਵਗੈਰਾ।
ਦੇਖੋ, ਅੱਜ ਦੀ ਵੀਡੀਓ ਕਰਨ ਦਾ ਮਕਸਦ ਇਹ ਹੈ ਕਿ ਮੈਂ ਸਾਰੇ ਪੰਚਾਂ ਸਰਪੰਚਾਂ ਦੀ ਸੋਚ ਜਾਣਨਾ ਚਾਹੁੰਦੇ ਹਾਂ। ਆਪਣੇ ਚੈਨਲ ਰਾਹੀਂ ਲੋਕਾਂ ਨੂੰ ਸਰਪੰਚਾਂ ਪੰਚਾਂ ਦੀ ਸੋਚ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਨਵੀਂ ਪੀੜ੍ਹੀ ਹੁਣ ਨਵਾਂ ਨਵੀਂ ਪੰਚਾਇਤਾਂ ਬਣਨ ਜਾ ਰਹੀਆਂ ਨੇ, ਉਹਨਾਂ ਦਾ ਮਕਸਦ ਕੀ ਹੈ ਔਰ ਕਿ ਉਹਨਾਂ ਸੋਚਣ ਦਾ ਲੈਵਲ ਕੀ ਹੈ, ਯੂਥ ਵਾਸਤੇ ਕੀ ਸੋਚਦੀ ਹੈ ਤੇ ਬਾਕੀ ਬਜ਼ੁਰਗਾਂ ਵਾਸਤੇ ਕੀ ਸੋਚਦੀ ਹੈ। ਸੋ ਮੈਂ ਤੁਸੀਂ ਮੈਂਬਰ ਬਣਨ ਜਾ ਰਹੇ ਹੋ ਅੱਜ, ਨਾਮਜ਼ਦ ਪ੍ਰਮਾਤਮਾ ਕਰੇ ਤੁਸੀਂ ਬਣ ਜਾਵੋ, ਕੀ ਐਫਰਟ ਰਹੇਗਾ ਸਭ ਤੋਂ ਪਹਿਲਾਂ?
ਦੇਖੋ ਜੀ, ਅਸੀਂ ਤੇ ਸਭ ਤੋਂ ਪਹਿਲਾਂ ਖੇਡਾਂ ਦੇ ਮਾਮਲੇ 'ਚ ਸਾਡੇ ਗਰਾਊਂਡ ਦਾ ਕੰਮ ਕੀਤਾ ਜਾਏਗਾ। ਪਿੰਡ 'ਚ ਗਰਾਊਂਡ ਨਹੀਂ ਹੈਗੀ, ਗਰਾਊਂਡ ਦਾ ਕੰਮ ਕੀਤਾ ਜਾਏਗਾ। ਕੁਛ ਸਾਡੇ ਸਕੂਲ ਦੇ ਕੰਮ ਹੈਗੇ ਨਾ, ਉਹ ਵਧੀਆ ਤਰੀਕੇ ਨਾਲ ਕੀਤੇ ਜਾਣਗੇ। ਬਾਕੀ ਅੱਗੇ ਜਿਸ ਤਰ੍ਹਾਂ ਸਰਕਾਰ ਦਾ ਵਗੈਰਾ ਸਾਨੂੰ ਹੁਕਮ ਹੋਏਗਾ, ਉੱਦਾਂ ਦਾ ਕਰਦੇ ਜਾਣਗੇ।
ਠੀਕ ਹੈ ਸਰ। ਹਾਂਜੀ ਆਂਟੀ ਨਮਸਤੇ। ਕਿਹੜਾ ਪਿੰਡ ਆਂਟੀ?
ਸਾਡਾ ਝੇਲਾਂ ਦਾ ਗੁਰਦਾਸਪੁਰ।
ਨਹੀਂ, ਮੈਂ ਆਂਟੀ ਨੂੰ ਪੁੱਛਣ ਡਿਆ। ਬੋਲੋ, ਕਿਹੜਾ ਪਿੰਡ ਹੈ?
ਚੇਲਾ ਆਉਂਦਾ ਗੁਰਦਾਸਪੁਰ।
ਅੱਛਾ, ਕੀ ਚੋਣ ਲੜਨ ਆਏ ਹੋ?
ਹਾਂਜੀ।
ਕੀ ਖੜੇ ਹੋ?
ਮੈਂਬਰੀ ਤੇ।
ਚੇਲਾ ਆਮਦਾਂ ਤੋਂ?
ਹਾਂਜੀ, ਗੁਰਦਾਸਪੁਰ।
ਅੱਛਾ, ਕਿਵੇਂ ਦਾ ਕੰਮ ਚਾਹੁੰਦੇ ਹੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਤੁਹਾਡਾ ਸੱਤਾ ਕਿ ਤੁਸੀਂ ਆ ਜਾਓ ਪਿੰਡ ਦੀ ਪੰਚਾਇਤ ਦੇ ਵਿੱਚ, ਸਭ ਤੋਂ ਪਹਿਲਾਂ ਕਿਹੜਾ ਕੰਮ ਹੈ ਜਿਹੜਾ ਤੁਸੀਂ ਨੌਜਵਾਨਾਂ ਲਈ ਕਰੋਗੇ ਜਾਂ ਬਜ਼ੁਰਗਾਂ ਦੇ ਲਈ ਕਰੋਗੇ?
ਇਹ ਤਾਂ ਹੁਣ ਬਣਾਂਗੇ ਤੇ ਫਿਰ ਦੇਖਾਂਗੇ।
ਨਹੀਂ, ਤੁਹਾਡੀ ਦੇਖੋ ਸੋਚ ਆਪਾਂ ਸੋ ਮੇਰੀ ਗੱਲ ਸੁਣੋ, ਆਪਾਂ ਸੋ
ਪਹਿਲੇ ਦਾ ਬਣੇ ਦਾ ਉਹ ਕਰੇਗਾ ਮਤਲਬ ਹੈ ਨਾ।
ਮੇਰੀ ਗੱਲ ਸੁਣੋ, ਅਸੀਂ ਸੋਚ ਸ਼ੇਅਰ ਕਰਨੀ ਲੋਕਾਂ ਨਾਲ। ਤੁਸੀਂ ਦੱਸੋ, ਕੀ ਨਾਮ ਹੈ ਆਂਟੀ?
ਆਸ਼ਾ ਰਾਣੀ।
ਤੇ ਤੁਸੀਂ ਕੀ ਖੜੇ ਹੋ?
ਆਈ ਮੈਂਬਰ।
ਮੈਂਬਰ ਖੜੇ ਹੋ। ਜੇ ਤੁਸੀਂ ਮੈਂਬਰ ਬਣ ਜਾਂਦੇ ਹੋ, ਸਭ ਤੋਂ ਪਹਿਲਾਂ ਆਪਣੇ ਪਿੰਡ ਦੇ ਲਈ ਕਿਹੜਾ ਵਿਕਾਸ ਕਰਨਾ ਚਾਹੁੰਦੇ ਹੋ, ਆਪਣੇ ਨੌਜਵਾਨਾਂ ਲਈ ਕੀ ਕਰਨਾ ਚਾਹੁੰਦੇ ਹੋ, ਆਪਣੀ ਸੋਚ ਦੱਸੋ।
ਬੱਚਿਆਂ ਦੀ ਪੜ੍ਹਾਈ ਦੇ ਬਾਰੇ 'ਚ, ਠੀਕ ਹੈ, ਉਹਦਾ ਭਵਿੱਖ ਬਾਰੇ 'ਚ ਚੰਗਾ ਵੀ ਟਾਈਮ ਆਉਣਾ ਚਾਹੀਦਾ।
ਉਹ ਗਰਾਊਂਡ ਹੋਣੀ ਚਾਹੀਦੀ ਹੈ।
ਹਾਂ, ਗਰਾਊਂਡ ਨਹੀਂ ਹੁੰਦੀ।
ਉਸ ਲਈ ਕੀ ਕਰਨਾ ਚਾਹੁੰਦੇ ਹੋ?
ਬੱਚਿਆਂ ਲਈ ਵੀ ਚੰਗਾ ਵਧੀਆ ਟਾਈਮ ਜਿਹੜਾ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਵੀ ਵਧੀਆ ਹੋਏ, ਆਉਣ ਵਾਲਾ ਸਮਾਂ ਜਿਹੜਾ ਵਧੀਆ ਲੰਘਣਾ ਚਾਹੀਦਾ ਬੱਚਿਆਂ ਦਾ, ਅਤੇ ਗਰਾਊਂਡ ਗਰਾਂਟ ਵਗੈਰਾ ਹੋਣੀ ਚਾਹੀਦੀ।
ਵਿਕਾਸ ਕਿਵੇਂ ਦਾ, ਗਲੀਆਂ ਨਾਲੀਆਂ ਪਿੰਡ ਦੀਆਂ?
ਗਲੀਆਂ ਨਾਲੀਆਂ ਤੇ ਹਜੇ ਤਾਂ ਵਧੀਆ ਹੀ ਆ ਅੱਗੇ।
ਇਹ ਮਹਿਲਾ ਸੋ ਮੇਰੇ ਨਾਲ ਸੀਗਾ ਜੋ ਮਹਿਲਾ ਸੀਗੀਆਂ ਜਿਸ ਅੱਜ ਚੋਣ ਲੜਨ ਲਈ ਪਹੁੰਚੀਆਂ ਨੇ, ਉਹਨਾਂ ਵੱਲੋਂ ਦਰਖਾਸਤਾਂ ਲਾਈਆਂ ਗਈਆਂ ਨੇ। ਸੋ ਅੱਜ ਇੱਕ ਕੋਸ਼ਿਸ਼ ਕਰ ਰਹੇ ਸੀ ਪੰਜਾਬ ਬਾਰਡਰ ਨਿਊਜ਼ ਦੇ ਵੱਲੋਂ ਕਿ ਆਖਿਰ ਜੋ ਨਵੀਂ ਪੀੜ੍ਹੀ ਦੇ ਵਿੱਚ ਜੋ ਸਰਪੰਚ ਪੰਚ ਬਣਨ ਜਾ ਰਹੇ ਨੇ, ਉਹਨਾਂ ਦੀ ਕੀ ਸੋਚ ਹੈ, ਕੀ ਮਕਸਦ ਹੈ। ਸੋ ਤੁਹਾਡੇ ਨਾਲ ਉਹ ਸ਼ੇਅਰ ਕੀਤਾ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਬਣੇ ਹੋਏ ਆ। ਲੋਕ ਲਗਾਤਾਰ ਦਰਖਾਸਤਾਂ ਤੋਂ ਜਮ੍ਹਾਂ ਕਰਵਾ ਰਹੇ ਨੇ ਔਰ ਅੱਜ ਜੋ ਦਰਖਾਸਤਾਂ ਲਈਆਂ ਜਾਣਗੀਆਂ, ਉਸ ਤੋਂ ਬਾਅਦ 'ਚ ਕੱਲ੍ਹ ਉਹਨਾਂ ਦੀ ਛਾਣਬੀਨ ਕੀਤੀ ਜਾਵੇਗੀ, ਉਸ ਤੋਂ ਬਾਅਦ ਜੋ ਹੈ ਚੋਣ ਨਿਸ਼ਾਨ ਘੋਸ਼ਿਤ ਕੀਤੇ ਜਾਣਗੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ ਬਮਿਆਲ।